ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਐਡ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਣੇ ਵਰਕ ਵਾਲੇ ਮਸ਼ੀਨ ਵਰਕ ਦੇ ਵਿੱਚ ਸੂਟ ਤਿਆਰ ਹੋਏ ਹੋਏ ਨੇ। ਟਾਈ ਡਾਈ ਵਾਲਾ ਸੂਟ ਵੀ ਹੈਗਾ ਤੇ ਆਪਣੇ ਵਰਕ ਵਾਲਾ ਵਧੀਆ ਪਾਰਟੀ ਵੇਅਰ ਸੂਟ ਵੀ ਤੁਸੀਂ ਉਸ ਨੂੰ ਦੇਖ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਗਰਮੀਆਂ ਵਾਲਾ ਸੂਟ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ, ਆਪਣੇ ਪਾਰਟੀ ਵੇਅਰ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਆ। ਆਪਣਾ ਕਿਸੇ ਵੀ ਤਰ੍ਹਾਂ ਦਾ boutique ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਟਾਈ ਡਾਈ ਦਾ ਸੂਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਨਵਾਂ ਡਿਜ਼ਾਈਨ ਆਪਣਾ ਟਾਈ ਡਾਈ ਦਾ। ਇਹ ਮਸਲੀਨ ਫੈਬਰਿਕ ਤੇ ਆਪਾਂ ਨੇ ਇਹ ਡਾਈ ਕਰਵਾਇਆ ਹੈਗਾ। ਮਸਲੀਨ ਦੀ ਫੈਬਰਿਕ ਆ, ਮਸਲੀਨ ਦੀ ਹੀ ਬਾਟਮ ਆ, ਸੁਪਰਨੈਟ ਦਾ ਦੁਪੱਟਾ ਹੈਗਾ। ਬਹੁਤ ਸੋਹਣਾ ਆਪਣਾ ਖੂਬਸੂਰਤ ਤਿਆਰ ਹੋਇਆ ਹੈਗਾ। ਇਹ ਦੇਖੋ, ਮਸਲੀਨ ਦੀ ਫੈਬਰਿਕ ਦੀ ਇਹ ਬਾਟਮ ਆ, ਬਾਟਮ ਤੇ ਵਰਕ ਆ ਗਿਆ ਐਦਾਂ। ਤੇ ਆਹ ਵਾਲੀ ਦੇਖੋ ਇਹਦੀ ਸ਼ਰਟ ਆ। ਸ਼ਰਟ ਨੂੰ ਆਪਾਂ ਸਾਰੀ ਨੂੰ ਟਾਈ ਡਾਈ ਕਰਵਾਇਆ ਹੈਗਾ ਤੇ ਆਪਾਂ ਜਿਹੜੀ ਬਾਟਮ ਆਗੀ ਉਹ ਪਲੇਨ ਰੱਖੀ ਹੈਗੀ। ਸ਼ਰਟ ਆਪਣੀ ਐਦਾਂ ਡਾਈ ਹੋਈ ਹੈ, ਸਾਰੀ ਕਲਰਫੁਲ ਡਾਈ ਹੋਈ ਹੈ ਐਦਾਂ, ਪਰਪਲ ਕਲਰ ਦੇ ਵਿੱਚ, ਗ੍ਰੀਨ ਦੇ ਵਿੱਚ ਐਦਾਂ ਸਾਰੀ ਡਾਈ ਹੋਈ ਹੈ। ਤੇ ਜਿਹੜੀ ਜਿਹੜਾ ਆਹ ਵਰਕ ਆ ਦੇਖੋ, ਮਸ਼ੀਨ ਵਰਕ ਨਾਲ ਹੀ ਤਿਆਰ ਕਰਵਾਇਆ ਆਪਾਂ ਨੇ। ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਨੇ ਆਂਗੇ। ਜਿਹੜਾ ਆਹ ਵਾਲਾ ਵਰਕ ਆ, ਇਹ ਘੇਰੇ ਦੇ ਉੱਪਰ ਆਇਆ ਵਰਕ ਐਦਾਂ, ਤੇ ਜਿਹੜਾ ਆਹ ਹੈਗਾ ਇਹ ਆਪਣਾ ਬਾਜੂ ਦੇ ਉੱਪਰ ਆ ਜਾਊਗਾ ਵਰਕ। ਤੇ ਆਹ ਇਹਦੇ ਨਾਲ ਦੀ ਪਲੇਨ ਬਾਟਮ ਆ, ਪਰਪਲ ਕਲਰ ਦੀ ਬਾਟਮ ਤੇ ਵਰਕ ਆ। ਬਹੁਤ ਹੀ ਸੋਹਣਾ ਜਿਹਾ ਖੂਬਸੂਰਤ ਜਿਹਾ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ। ਦੇਖੋ ਜੀ, ਸਾਰੀ ਸ਼ਰਟ ਦੇ ਵਿੱਚ ਐਦਾਂ ਟਾਈ ਡਾਈ ਆਊਗੀ, ਸਾਰੀ ਕਲਰਫੁਲ ਟਾਈ ਡਾਈ ਕੀਤੀ ਹੋਈ ਆ। ਤੇ ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਸ਼ਰਟ ਨਾਲ ਦਾ ਡਾਈ ਹੋਇਆ ਦੁਪੱਟਾ ਸਾਰਾ। ਤੁਸੀਂ ਆਪਣਾ ਪਲੇਨ ਵੀ ਕਰਾ ਸਕਦੇ ਹੋਗੇ ਬਾਟਮ ਨਾਲ ਦਾ, ਜੇ ਤੁਸੀਂ ਥੋੜਾ ਬਹੁਤਾ ਕਲਰ ਐਡ ਕਰਵਾ ਕੇ ਜਾਂ ਡਾਈ ਐਡ ਕਰਵਾ ਕੇ ਦੁਪੱਟੇ ਦੀ ਉੱਦਾਂ ਕਰਵਾਉਣਾ, ਉੱਦਾਂ ਕਰਵਾ ਸਕਦੇ ਹੋ। ਇਹ ਆਪਣਾ ਸ਼ਰਟ ਨਾਲ ਦਾ ਦੁਪੱਟਾ ਸੁਪਰ ਨੈਟ ਦਾ ਆਪਾਂ ਨੇ ਡਾਈ ਕਰਵਾਇਆ। ਜਿਹੜਾ ਵਿੱਚ ਆਹ ਵਾਲਾ ਕਲਰ ਸੀ, ਇਹਦੇ ਨਾਲ ਦੀ ਆਪਾਂ ਨੇ ਲੇਸ ਲਗਾਈ ਹੈ। ਬਹੁਤ ਹੀ ਸੋਹਣਾ ਖੂਬਸੂਰਤ ਆਪਣਾ ਸੂਟ ਟਾਈ ਡਾਈ ਦਾ ਤਿਆਰ ਹੋਇਆ। ਤੁਸੀਂ ਆਹ ਡਿਜ਼ਾਈਨ ਆਪਣਾ ਪਲੇਨ ਤੇ ਬਣਵਾਉਣਾਗਾ, ਪ੍ਰਿੰਟ ਤੇ ਬਣਾਉਣਾ, ਉਸੇ ਅਕੋਰਡਿੰਗ ਆਪਣਾ ਬਣਾ ਸਕਦੇ ਹੋਗੇ। ਜੇਕਰ ਤੁਸੀਂ ਇਹ ਆਪਣੀ ਡਿਜ਼ਾਈਨਿੰਗ ਆ ਜਿਹੜੀ ਸਾਰੀ ਦੇਖ ਕੇ ਕਿਸੇ ਹੋਰ ਸੂਟ ਦੇ ਉੱਪਰ ਅਪਲਾਈ ਕਰਨੀ ਹੈਗੀ ਹਨਾ, ਉੱਦਾਂ ਕਰ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਜਿਹੜੀ ਟਾਈ ਡਾਈ ਹੈ ਤੁਸੀਂ ਟੈਬੀ 'ਚ ਵੀ ਕਰਵਾ ਸਕਦੇ ਹੋ, ਜਾਰਜਟ 'ਚ ਕਰਾ ਸਕਦੇ ਹੋਗੇ। ਇਹ ਆਪਾਂ ਮਸਲੀਨ ਫੈਬਰਿਕ ਦਾ ਗਰਮੀ ਲਈ ਤਿਆਰ ਕਰਵਾਇਆ ਹੈਗਾ। ਬਹੁਤ ਹੀ ਸੋਹਣਾ ਸੋਬਰ ਖੂਬਸੂਰਤ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਆਪਣਾ ਸੂਟ ਤਿਆਰ ਹੋਇਆ। ਜਿਹਨੂੰ ਇਹ ਆਪਣਾ ਸੇਮ ਕਰਵਾਉਣਾਗਾ ਪਸੰਦ ਹੈਗਾ, ਸੇਮ ਕਰਵਾ ਸਕਦੇ ਹੋ। ਅਗਰ ਤੁਸੀਂ ਡਿਫਰੈਂਟ ਕਲਰਾਂ ਦੇ ਨਾਲ ਡਾਈ ਕਰਵਾ ਕੇ ਕਰਵਾਉਣਾਗਾ, ਡਿਫਰੈਂਟ ਵਰਕ ਦੇ ਨਾਲ ਕਰਵਾਉਣਾਗਾ, ਉੱਦਾਂ ਆਪਣਾ ਤਿਆਰ ਕਰਵਾ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਆਹ ਵਾਲਾ ਸੂਟ ਤਿਆਰ ਕਰਵਾਇਆ, ਬਹੁਤ ਹੀ ਸੋਹਣਾ ਖੂਬਸੂਰਤ ਆਪਣਾ ਵਧੀਆ ਪਾਰਟੀ ਵੇਅਰ ਜਿਹਾ ਸੂਟ ਤਿਆਰ ਹੋਇਆ ਗਰਮੀਆਂ ਵਾਲਾ। ਇਹ ਦੇਖੋ, ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ। ਬਹੁਤ ਸੋਹਣਾ ਮਸ਼ੀਨ ਵਰਕ ਦਾ ਸੂਟ ਆਪਣਾ, ਮਾਊਸ ਕਲਰ ਹੈ ਇਹਦਾ, ਮਾਊਸ ਕਲਰ ਤੇ ਤਿਆਰ ਕਰਵਾਇਆ। ਦੇਖੋ ਆਪਾਂ ਨੇ ਐਦਾਂ, ਦੇਖੋ ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦਾ ਤੇ ਵਰਕ ਹੋਇਆ ਹੈਗਾ। ਗਲੇ ਦਾ ਵਰਕ ਆ ਜਿਹੜਾ ਬਹੁਤ ਸੋਹਣਾ ਹੈਗਾ, ਦੇਖੋ ਕਾਫੀ ਹੈਵੀ ਜਿਹਾ ਵਰਕ ਆ ਗਲੇ ਦਾ ਇਹਦਾ, ਦੇਖੋ ਬਹੁਤ ਸੋਹਣਾ ਜਿਹਾ ਵਰਕ ਹੈਗਾ। ਸਾਰੇ ਥ੍ਰੈਡ ਨੇਗੇ ਜਿਹੜੇ ਆਪਾਂ ਨੇ ਇਹ ਵਿੱਚ ਹੀ ਮਾਊਸ ਸ਼ੇਡ ਕੀਤਾ ਹੈਗਾ, ਇੱਕ ਰੈੱਡ ਤੇ ਇੱਕ ਆਪਣਾ ਜਿਹੜਾ ਕਲਰ ਹੈਗਾ ਰਸਟ ਕਲਰ ਲੱਗਿਆ ਹੋਇਆ ਤੇ ਔਰੇਂਜ ਰਸਟ ਸ਼ੇਡ ਲੱਗਿਆ ਹੋਇਆ ਹੈਗਾ। ਬਾਕੀ ਸਾਰੇ ਆਪਣੇ ਨਾਲ ਦੇ ਹੀ ਲਾਈਟ ਡਾਰਕ ਕਰਕੇ ਕਲਰ ਪਾਏ ਗਏ ਨੇ। ਵਿੱਚ ਸਾਰੇ ਬੂਟੀ ਆਜੂ ਸ਼ਰਟ ਦੇ ਐਦਾਂ ਤੇ ਘੇਰੇ ਤੇ ਵਰਕ ਆਜੂਗਾ। ਦੇਖੋ ਆਹ ਵਾਲਾ ਵਰਕ ਘੇਰੇ ਤੇ ਆ ਗਿਆ, ਇੱਧਰ ਇਹਦੀ ਬਾਜੂ ਤੇ ਆ ਗਿਆ ਵਰਕ ਆਹ ਵਾਲਾ, ਤੇ ਇੱਧਰ ਆ ਗਿਆ ਆਪਣੀ ਸ਼ਰਟ ਤੇ। ਦੇਖੋ ਸਾਰਾ ਵਰਕ ਤੁਹਾਨੂੰ ਦਿਖਾਉਣੇ ਹੈਗੇ। ਨੈਕ ਦਾ ਵਰਕ ਹੋ ਗਿਆ, ਵਿੱਚ ਬੂਟੀ ਹੋ ਗਈ ਤੇ ਸਾਰੇ ਆਪਣਾ ਘੇਰੇ ਤੇ ਵਰਕ, ਬਾਜੂ ਤੇ ਵਰਕ ਹੋ ਗਿਆ। ਬਹੁਤ ਹੀ ਸੋਹਣਾ ਖੂਬਸੂਰਤ ਡਿਜ਼ਾਈਨ ਬਣਿਆ। ਇਹਦੀ ਬਾਟਮ ਤੇ ਵੀ ਆਪਾਂ ਨੂੰ ਵਰਕ ਮਿਲੂਗਾ। ਇਹਦੀ ਬਾਟਮ ਤੇ ਐਦਾਂ ਦਾ ਸਟ੍ਰੇਟ ਬਾਟਮ ਤੇ ਆਹ ਵਾਲਾ ਵਰਕ ਹੋਇਆ ਹੈਗਾ, ਇਹ ਵਾਲਾ ਵਰਕ ਸਟ੍ਰੇਟ ਬਾਟਮ ਤੇ ਹੈਗਾ। ਬਹੁਤ ਸੋਹਣਾ ਖੂਬਸੂਰਤ ਲੁੱਕ ਵਾਲਾ ਆਪਣਾ ਸੂਟ ਆ ਜਿਹੜਾ ਇਹ ਤਿਆਰ ਹੋਇਆਗਾ। ਇਹ ਆਪਾਂ ਕਿਸੇ ਵੀ ਮਸਲੀਨ ਫੈਬਰਿਕ ਤੇ ਤੁਸੀਂ ਕਰਵਾਉਣਾ ਉਹ ਤੇ ਕਰਵਾ ਸਕਦੇ ਹੋਗੇ। ਬਹੁਤ ਹੀ ਜਿਵੇਂ ਆਪਾਂ ਹੁਣ ਗਰਮੀਆਂ ਦੇ ਲਈ ਕੋਈ ਪਾਰਟੀ ਵੇਅਰ ਜਿਹਾ ਸੂਟ ਤਿਆਰ ਕਰਵਾਉਣਾਗਾ ਤਾਂ ਐਦਾਂ ਮੈਨੂੰ ਤਾਂ ਇਹ ਬਹੁਤ ਸੋਹਣਾ ਲੱਗਿਆ ਸੂਟ। ਬਾਕੀ ਇਹਦਾ ਕਲਰ ਵੀ ਬਹੁਤ ਸੋਹਣਾ ਸੀ, ਜੱਚ ਰਿਹਾ ਸੀ ਤੇ ਸਾਰਾ ਥ੍ਰੈਡ ਵਗੈਰਾ। ਤੁਸੀਂ ਆਪਣਾ ਕੋਈ ਗਰਮੀਆਂ ਲਈ ਹਨਾ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾਗਾ ਮਸਲੀਨ ਫੈਬਰਿਕ 'ਚ, ਮੈਲਬਰੀ 'ਚ, ਤੁਸੀਂ ਉਹਦਾ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਟੈਬੀ ਸਿਲਕ ਤੇ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਕਰਵਾਇਆ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਸਾਰੇ ਦੁਪੱਟੇ ਦੇ ਵਿੱਚ ਜਿੱਦਾਂ ਸ਼ਰਟ 'ਚ ਬੂਟੀ ਹੈਗੀ, ਉਦਾਂ ਸਾਰੇ ਦੁਪੱਟੇ ਦੇ ਵਿੱਚ ਬੂਟੀ ਆਊਗੀ ਐਵੇਂ, ਸਾਰੇ ਦੁਪੱਟੇ 'ਚ ਬੂਟੀ ਆ। ਤੇ ਇਹਦੇ ਜਿਹੋ ਜਿਹਾ ਵਿੱਚ ਰੈੱਡ ਕਲਰ ਸੀਗਾ, ਉਹੋ ਜਿਹੀ ਆਪਾਂ ਨੇ ਪੱਟੀ ਲਗਾਈ ਆ ਦੁਪੱਟੇ ਤੇ। ਤੁਸੀਂ ਆਪਣੇ ਲੇਸ ਵਗੈਰਾ ਵੀ ਲਗਵਾ ਸਕਦੇ ਹੋਗੇ। ਇਹ ਆਪਾਂ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਪੱਟੀ ਲਗਵਾਈ ਹੈ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ। ਤੁਸੀਂ ਇਹ ਸੇਮ ਡਿਜ਼ਾਈਨ ਦੇਖ ਕੇ ਆਪਣਾ ਸੇਮ ਕੋਈ ਵੀ ਫੈਬਰਿਕ ਸਿਲੈਕਟ ਕਰਕੇ, ਕੋਈ ਵੀ ਕਲਰ ਸਿਲੈਕਟ ਕਰਕੇ ਆਪਣਾ ਉਹ ਤੇ ਕਰਵਾ ਸਕਦੇ ਹੋਗੇ। ਬਹੁਤ ਹੀ ਖੂਬਸੂਰਤ ਲੁੱਕ ਵਾਲਾ ਆਪਣਾ ਸੂਟ ਆ। ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਆਪਣਾ ਹੈਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਇਕੱਲਾ ਆਪਣਾ ਘੇਰੇ ਵਾਲਾ ਵਰਕ ਲੈ ਕੇ ਇਕੱਲੀ ਬੂਟੀ ਨਾਲ ਤਿਆਰ ਕਰਵਾਉਣਾ, ਉੱਦਾਂ ਕਰਵਾ ਸਕਦੇ ਹੋ। ਜਿਵੇਂ ਆਪਣਾ ਕੋਈ ਬਾਟਮ ਦਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ ਹਨਾ, ਹੈਵੀ ਕਰਵਾਉਣਾ ਸੂਟ ਨੂੰ ਜਾਂ ਹਲਕਾ ਕਰਵਾਉਣਾ, ਉਹ ਤੁਹਾਡੇ ਆਪਣੇ ਤੇ ਡਿਪੈਂਡ ਆ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਸੂਟ ਆਪਣਾ ਮਸਲੀਨ ਫੈਬਰਿਕ ਦੀ ਫੈਬਰਿਕ ਤੇ ਤਿਆਰ ਕਰਵਾਇਆ ਆਪਾਂ ਨੇ, ਮਸਲੀਨ ਤੇ ਤੇ ਮਸ਼ੀਨ ਵਰਕ ਨਾਲ ਤਿਆਰ ਆ। ਬਹੁਤ ਸੋਹਣਾ ਮਹਿੰਦੀ ਕਲਰ ਹੈ ਇਹਦਾ ਸੂਟ ਦਾ, ਮਹਿੰਦੀ ਕਲਰ ਹੈਗਾ ਤੇ ਇਹ ਆਪਣਾ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆ। ਸੈਂਟਰ ਪੈਨਲ ਵਾਲਾ ਸੂਟ ਆ ਦੇਖੋ ਆਪਣਾ, ਮਹਿੰਦੀ ਕਲਰ ਦੇ ਉੱਪਰ ਲਾਈਟ ਪਿੰਕ ਜਿਹੀ ਸ਼ੇਡ ਦਾ ਆਪਾਂ ਯੂਜ਼ ਕੀਤੀ ਹੈ ਵਿੱਚ ਇਹਦੇ, ਥੋੜਾ ਜਿਹਾ ਗ੍ਰੀਨ ਜਿਹਾ ਤੇ ਮਹਿੰਦੀ ਸ਼ੇਡ ਨਾਲ ਆਪਣਾ ਤਿਆਰ ਹੋਇਆ। ਬਹੁਤ ਸੋਹਣੇ ਦੇਖੋ ਘੇਰੇ ਦੇ ਉੱਪਰ ਇਹਦੇ ਤਿੰਨ ਫਲਾਰ ਆਉਣਗੇ ਤੇ ਦੋ ਸੈਂਟਰ ਪੈਨਲ ਇਦਾਂ ਬਣੇ ਹੋਏ ਨੇ, ਉੱਪਰ ਨੂੰ ਜਾਂਦੇ ਨੇਗੇ। ਦੋ ਸੈਂਟਰ ਪੈਨਲ ਪਿੰਕ ਕਲਰ ਦੇ ਤੇ ਤਿੰਨ ਫਲਾਰ ਨੇ। ਤੁਸੀਂ ਵਿੱਚ ਬੂਟੀ ਵਗੈਰਾ ਜਾਂ ਆਹੀ ਫਲਾਰ ਇੱਕ ਦੋ ਹੋਰ ਐਡ ਕਰਵਾਉਣੇ ਨੇ, ਉਦਾਂ ਕਰਵਾ ਸਕਦੇ ਹੋਗੇ। ਇਹ ਮਸਲੀਨ ਫੈਬਰਿਕ ਦਾ, ਤੁਸੀਂ ਕੈਮਰਿਕ ਵਗੈਰਾ ਤੇ ਵੀ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਆਪਣਾ ਵਰਕ ਆ, ਇਹ ਬਾਜੂ ਤੇ ਉੱਪਰ ਆ ਜਾਊਗਾ, ਆ ਬਾਜੂ ਵਾਲਾ ਵਰਕ ਆ। ਤੇ ਇਹਦੇ ਨਾਲ ਆਪਾਂ ਨੇ ਨਾ ਸੁਪਰ ਨੈਟ ਦਾ ਦੁਪੱਟਾ ਤਿਆਰ ਕਰਵਾਇਆ। ਦੇਖੋ ਇਦਾਂ ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ, ਸੁਪਰ ਨੈਟ ਦਾ ਦੁਪੱਟਾ ਹੈਗਾ। ਬਾਕੀ ਤੁਸੀਂ ਜੋ ਵੀ ਮਸਲੀਨ ਵਗੈਰਾ ਦਾ ਕਰਵਾਉਣਾ ਹੋਇਆ ਹਨਾ ਆਪਣਾ, ਜਾਂ ਕਿਸੇ ਪਿਓਰ ਸ਼ਿਫੋਨ ਦਾ, ਮਸਲੀਨ ਦਾ, ਉਹਦਾ ਕਰਵਾ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਸੋਬਰ ਜਾਂ ਸਰਦਾਰੀ ਜਾਂ ਮੀਡੀਅਮ ਜੇ ਆਪਣੇ ਨਾਰਮਲ ਜੀ ਰੇਂਜ ਦੇ ਵਿੱਚ ਤਿਆਰ ਹੁੰਦੇ ਨੇ ਇਹ ਜਿਹੇ ਸੂਟ। ਤੁਸੀਂ ਆਪਣਾ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ ਤੇ ਆਪਣਾ ਵਿਦ ਦੁਪੱਟਾ ਵੀ ਬਾਏ ਕਰ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਲਰ ਵਗੈਰਾ ਸਿਲੈਕਟ ਕਰਕੇ, ਵਰਕ ਦੀ ਸਿਲੈਕਸ਼ਨ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਮੋਰਾਂ ਵਾਲਾ ਡਿਜ਼ਾਈਨ ਹੈਗਾ। ਇਹ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਆਪਣਾ ਇਹਦੇ ਨਾਲ ਦਾ ਸੂਟ, ਇਹ ਆਪਣਾ ਦੂਸਰਾ ਸੂਟ ਹੀ ਬਣ ਕੇ ਆਇਆ ਹੈਗਾ। ਇੱਕ ਪਹਿਲਾਂ ਦਿਖਾਇਆ ਸੀ, ਇੱਕ ਤੁਹਾਨੂੰ ਹੁਣ ਦਿਖਾ ਰਹੇ ਹਾਂਗੇ। ਸੇਮ ਸੂਟ ਹੀ ਬਣ ਕੇ ਆਪਣਾ ਰੈਡੀ ਹੋਇਆ ਹੈਗਾ। ਦੇਖੋ ਮੈਲ ਇਹਦੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਇਹ, ਤੇ ਇਹਦੇ ਘੇਰੇ ਦੇ ਉੱਪਰ ਦੇਖੋ ਇਹਦਾ ਮੋਰ ਬਣੇ ਹੋਏ ਨੇਗੇ ਦੋਨਾਂ ਸਾਈਡਾਂ ਤੇ, ਦੋਨਾਂ ਸਾਈਡਾਂ ਤੇ ਮੋਰ ਬਣੇ ਹੋਏ ਨੇਗੇ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਵੀ ਮੋਰਾਂ ਦੀ ਗਿਣਤੀ ਵਧਾ ਸਕਦੇ ਹੋ ਤੁਸੀਂ ਹਨਾ, ਵੀ ਜੇਕਰ ਇਹਦੇ ਵਿੱਚ ਕੋਈ ਕੁਝ ਹੋਰ ਐਡ ਕਰਵਾਉਣਾਗਾ, ਤੁਹਾਨੂੰ ਘੱਟ ਲੱਗਦਾਗਾ ਵਰਕ, ਜਾਂ ਆਪਣਾ ਇਹੀ ਸੇਮ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ। ਆਪਾਂ ਬਾਟਮ ਤੇ ਨਹੀਂ ਕਰਵਾਇਆ ਹੈਗਾ। ਤੇ ਇਹਦੀ ਜਿਹੜੇ ਬਾਹਾਂ ਦਾ ਦੇਖੋ ਇਹਦਾ ਕੱਟ ਵਰਕ ਜਿਹਾ ਬਣਿਆ ਹੋਇਆ। ਤੁਸੀਂ ਇਹਨੂੰ ਹੋਰ ਹੈਵੀ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋਗੇ। ਜੇਕਰ ਤੁਹਾਨੂੰ ਇਹ ਹਲਕਾ ਵਰਕ ਲੱਗਦਾ ਹੈਗਾ, ਤੁਸੀਂ ਵਿੱਚ ਇਹਦੇ ਕੋਈ ਬੂਟੀ ਵਗੈਰਾ ਵੀ ਐਡ ਕਰਵਾ ਸਕਦੇ ਹੋ, ਕੋਈ ਫਲਾਰ, ਕੋਈ ਫੁੱਲ ਵਗੈਰਾ ਹਨਾ, ਜਾਂ ਕੋਈ ਬੂਟਾ ਵਗੈਰਾ ਉਹ ਐਡ ਕਰਵਾ ਸਕਦੇ ਹੋ ਤੁਸੀਂ ਵਰਕ ਦੇ ਵਿੱਚ। ਜੇ ਸੇਮ ਐਦਾਂ ਹੀ ਦੋ ਮੋਰਾਂ ਨਾਲ ਲੈਣਾ, ਤੁਸੀਂ ਆਪਣਾ ਇੱਦਾਂ ਤਿਆਰ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਦੁਪੱਟਾ ਹੈਗਾ ਇਹਦੇ, ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ, ਸਾਰਾ ਦੁਪੱਟਾ ਟਾਈ ਡਾਈ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਇਹਦੇ ਨਾਲ ਕੋਈ ਹੋਰ ਪਿਓਰ ਔਰਗੈਂਜਾ ਵਗੈਰਾ ਰੈਡੀ ਕਰਵਾਉਣਾ ਤਾਂ ਆਪਣਾ ਉਹ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਡਿਜ਼ਾਈਨ ਆ ਆਪਣਾ ਇਹ। ਤੁਸੀਂ ਟਰਾਈ ਜਿਹੜਾ ਆਪਣਾ ਕੈਮਰਿਕ ਕਾਟਨ ਵਗੈਰਾ ਤੇ ਮਸਲੀਨ ਤੇ ਆਪਣਾ ਉੱਦਾਂ ਵੀ ਕਰ ਸਕਦੇ ਹੋ। ਇਹ ਆਪਣਾ ਸਿੰਥੈਟਿਕ ਫੈਬਰਿਕ ਤੇ ਬਣਿਆ ਹੋਇਆ ਸੀਗਾ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਸੂਟ ਦਿਖਾਏ ਸੀਗੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਤਿਆਰ ਕੀਤੇ ਹੋਏ ਸੀ। ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾ ਹੈ ਤਾਂ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਫੈਬਰਿਕ ਵਗੈਰਾ ਤੁਸੀਂ ਚੇਂਜ ਕਰਨਾ, ਵਰਕ ਚੇਂਜ ਕਰਨਾਗਾ ਕੋਈ ਹਨਾ, ਵਰਕ ਦੇ ਵਿੱਚ ਸਕਿਪ ਐਡ ਕਰਵਾਉਣਾਗਾ, ਆਪਣਾ ਦੁਪੱਟਾ ਵਿਦਆਊਟ ਦੁਪੱਟਾ ਲੈਣਾਗਾ ਜਾਂ ਵਿਦ ਦੁਪੱਟਾ ਲੈਣਾ, ਦੁਪੱਟੇ ਦੀ ਡਾਈ ਵਗੈਰਾ ਵੀ ਤੁਸੀਂ ਚੇਂਜ ਕਰ ਸਕਦੇ ਹੋ, ਦੁਪੱਟੇ ਦੀ ਲੇਸ ਵਗੈਰਾ ਫਿਨਿਸ਼ਿੰਗ ਕਿੱਦਾਂ ਦਵਾਉਣੀ ਹੈਗੀ ਆਪਣਾ ਉੱਦਾਂ ਵੀ ਆਪਣਾ ਚੇਂਜ ਕਰਕੇ ਲੈ ਸਕਦੇ ਹੋ ਜੀ। ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋਗੇ ਤੇ ਘਰ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋਗੇ। ਹਾਂਜੀ, ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆਇਆ, ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।